ਸਾਰੇ ਨਵਾਂ ਸ਼ਹਿਰ ਵਾਸੀਆਂ ਨੂੰ ਮੇਰਾ ਪਿਆਰ ਭਰਿਆ ਸਤਿ ਸ੍ਰੀ ਅਕਾਲ। ਮੈਂ ਅੱਜ ਤੁਹਾਡੇ ਨਾਲ ਕੋਵਿਡ ਦੀ ਬਿਮਾਰੀ ਦੀ ਤਾਜ਼ਾ ਸਥਿਤੀ ਦੀ ਜਾਣਕਾਰੀ ਦੇਣ ਲਈ ਤੁਹਾਡੇ ਨਾਲ ਸਾਹਮਣੇ ਹੋ ਰਹੀ ਹਾਂ। ਸੋ ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਆਪਣੇ ਜ਼ਿਲ੍ਹੇ ਦੇ ਵਿੱਚ ਕੋਵਿਡ ਦੀ ਬਿਮਾਰੀ ਦੇ ਅੱਜ ਦੀ ਡੇਟ ਵਿੱਚ ਕਰੀਬ 75 ਮਰੀਜ਼ ਹੈ ਜਿਹੜੇ ਹੋਮ ਆਈਸੋਲੇਸ਼ਨ ਵਿੱਚ ਹੈ ਤੇ ਕਰੀਬ 90 ਮਰੀਜ਼ ਹੈ ਜਿਹੜੇ ਟੋਟਲ ਅੱਜ ਦੀ ਡੇਟ ਵਿੱਚ ਐਕਟਿਵ ਹੈ, ਇਸ ਬਿਮਾਰੀ ਨਾਲ ਆਪਣਾ ਇਲਾਜ ਕਰਾ ਰਹੇ ਹਨ। ਜ਼ਿਆਦਾ ਮਰੀਜ਼ ਘਰਾਂ ਵਿੱਚ ਹੀ ਇਕਾਂਤਵਾਸ ਨਾਲ ਆਪਣਾ ਇਲਾਜ ਕਰਾ ਰਹੇ ਹਨ। ਅੱਜ ਸਾਡੇ ਕੋਲ ਅੱਜ ਵੀ ਜਿੰਨੇ ਟੈਸਟ ਹੋਏ ਹਨ, ਉਹਦੇ ਵਿੱਚ 12 ਨਵੇਂ ਮਰੀਜ਼ ਪੋਜ਼ਿਟਿਵ ਪਾਏ ਗਏ ਹਨ। ਸੋ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹ ਰਹੀ ਹਾਂ ਕਿ ਕੇਸਿਸ ਦੀ ਗਿਣਤੀ ਵਿੱਚ ਪਿਛਲੇ ਕੁਝ ਹਫ਼ਤਿਆਂ ਤੋਂ, ਕਰੀਬ ਇੱਕ ਹਫ਼ਤੇ ਤੋਂ ਅਸੀਂ ਟ੍ਰੈਂਡ ਦੇਖਿਆ ਹੈ ਕਿ ਮਰੀਜ਼ ਪਹਿਲੇ ਦੇ ਮੁਕਾਬਲੇ, ਪਿਛਲੇ ਮਹੀਨੇ ਦੇ ਮੁਕਾਬਲੇ ਫਿਰ ਤੋਂ ਸਾਡੇ ਕੋਲ ਜ਼ਿਆਦਾ ਮਰੀਜ਼ ਰੋਜ਼ ਆ ਰਹੇ ਹਨ। ਤਾਂ ਇਸ ਦੇ ਨਾਲ ਨਾਲ ਹੀ ਮੈਂ ਇਹ ਵੀ ਦੱਸਣਾ ਚਾਹ ਰਹੀ ਹਾਂ ਕਿ ਜਿੰਨੇ ਮਰੀਜ਼ ਆ ਰਹੇ ਹਨ, ਇਹ ਜ਼ਰੂਰ ਹੈ ਕਿ ਸਾਡੇ ਕੋਲ ਸਾਰੀ ਸੁਵਿਧਾਵਾਂ ਹਨ, ਉਹਨਾਂ ਦਾ ਇਲਾਜ ਬਿਲਕੁਲ ਸਹੀ ਢੰਗ ਨਾਲ ਹੋ ਰਿਹਾ ਹੈ। ਜ਼ਿਆਦਾ ਲੋਕਾਂ ਦਾ ਇਲਾਜ ਘਰਾਂ 'ਚ ਹੀ ਇਕਾਂਤਵਾਸ ਵਿੱਚ ਹੋ ਰਿਹਾ ਹੈ ਅਤੇ ਕੁਝ ਮਰੀਜ਼ ਜਿਨ੍ਹਾਂ ਨੂੰ ਲੋੜ ਹੈ ਜ਼ਿਆਦਾ ਟਰੀਟਮੈਂਟ ਦੀ, ਉਹਨਾਂ ਨੂੰ ਹਸਪੀਟਲ ਵਿੱਚ ਐਡਮਿਟ ਕਰਕੇ ਉਹਨਾਂ ਦਾ ਉੱਥੇ ਇਲਾਜ ਚੱਲ ਰਿਹਾ ਹੈ। ਸੋ ਮੈਂ ਇਸ ਦੇ ਨਾਲ ਤੁਹਾਨੂੰ ਪਹਿਲਾਂ ਤਾਂ ਇਹ ਸੁਚੇਤ ਕਰਨਾ ਚਾਹੁੰਦੀ ਹਾਂ ਕਿ ਅਸੀਂ ਇਹ ਪਾਇਆ ਹੈ, ਕਈ ਲੋਕਾਂ ਦੇ ਮਨ ਵਿੱਚ ਇਹ ਗੱਲ ਹੈ ਕਿ ਬਿਮਾਰੀ ਖਤਮ ਹੋ ਗਈ ਹੈ, ਕੋਵਿਡ ਚਲਾ ਗਿਆ ਹੈ, ਹੁਣ ਕਿਸੇ ਕਿਸਮ ਦਾ ਕੋਈ ਖਤਰਾ, ਕੋਈ ਡਰ ਨਹੀਂ ਹੈ। ਇਹ ਅਸੀਂ ਇਸ ਧਾਰਨਾ ਨੂੰ ਕੱਢ ਦਈਏ। ਬਿਮਾਰੀ ਹਲੇ ਵੀ ਹੈ ਤੇ ਹਲੇ ਵੀ ਓਨਾ ਹੀ ਖਤਰਾ ਹੈ। ਕੇਵਲ ਲੋਕਡਾਊਨ ਖੋਲ੍ਹਿਆ ਗਿਆ ਹੈ ਤਾਂ ਕਿ ਲੋਕਾਂ ਨੂੰ ਅਸੁਵਿਧਾ ਨਾ ਹੋ, ਕਿਸੇ ਨੂੰ ਕੋਈ ਪ੍ਰੋਬਲਮ ਨਾ ਹੋ। ਬਿਮਾਰੀ ਹਲੇ ਖਤਮ ਨਹੀਂ ਹੋਈ ਹੈ। ਸੋ ਇਸ ਸਥਿਤੀ ਦੇ ਵਿੱਚ, ਇਸ ਸਿਚੁਏਸ਼ਨ ਦੇ ਵਿੱਚ ਇਸ ਬਿਮਾਰੀ ਤੋਂ ਆਪਣੇ ਆਪ ਨੂੰ ਬਚਾਉਣਾ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਹਤਿਆਤ ਵਰਤੀਏ, ਅਸੀਂ ਸਾਰੀ ਪ੍ਰੀਕਾਸ਼ਨਸ ਵਰਤੀਏ ਤੇ ਆਪਣੇ ਆਪ ਨੂੰ ਇਸ ਬਿਮਾਰੀ ਤੋਂ ਬਚਾਈਏ। ਇਸ ਬਿਮਾਰੀ ਤੋਂ ਬਚਾਉਣ ਲਈ ਕੀ ਕਰਨਾ ਹੈ? ਇਹ ਬਹੁਤ ਹੀ ਛੋਟੀਆਂ-ਛੋਟੀਆਂ ਗੱਲਾਂ ਹਨ ਅਤੇ ਰੂਟੀਨ ਵਿੱਚ ਲੱਗਦਾ ਹੈ ਕਿ ਇਹਨਾਂ ਨਾਲ ਥੋੜ੍ਹੀ ਕੁਝ ਹੁੰਦਾ ਹੈ, ਛੱਡੋ, ਆਪਾਂ ਨੂੰ ਇਸ ਸਾਰੇ ਕਰਨ ਦੀ ਕੋਈ ਲੋੜ ਨਹੀਂ ਹੈ, ਪਰ ਇਹ ਗੱਲਾਂ ਬਹੁਤ ਹੀ ਜ਼ਰੂਰੀਆਂ ਹਨ ਕਿ ਆਪਾਂ ਇਹਨਾਂ ਦਾ ਧਿਆਨ ਦੇਈਏ। ਅਸੀਂ ਦੇਖ ਰਹੇ ਹਾਂ ਕਿ ਅੱਜ ਕੱਲ੍ਹ ਕਿਉਂਕਿ ਇਸ ਸੈਟਰਡੇ ਨੂੰ ਦੀਵਾਲੀ ਦਾ ਤਿਉਹਾਰ ਹੈ, ਇਸ ਸਮੇਂ ਬਾਜ਼ਾਰਾਂ ਵਿੱਚ ਕਾਫੀ ਰਸ਼ ਦੇਖਣ ਵਿੱਚ ਆ ਰਿਹਾ ਹੈ। ਨੈਚੁਰਲ ਹੈ ਕਿ ਲੋਕਾਂ ਦੇ ਵਿੱਚ ਤਿਉਹਾਰ ਦਾ ਉਤਸ਼ਾਹ ਹੈ, ਪਰ ਸਾਡੀ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਤਿਉਹਾਰ ਮਨਾਉਂਦੇ ਸਮੇਂ ਸਾਵਧਾਨੀਆਂ ਨੂੰ ਵਰਤਣਾ ਨਾ ਭੁੱਲੀਏ। ਜੇ ਅਸੀਂ ਸਾਵਧਾਨੀ ਵਰਤ ਕੇ ਹੀ ਤਿਉਹਾਰ ਮਨਾਵਾਂਗੇ ਤਾਂ ਹੀ ਅਸੀਂ ਖੁਸ਼ੀ ਨਾਲ, ਸੇਫਟੀ ਨਾਲ ਤਿਉਹਾਰ ਮਨਾ ਸਕਦੇ ਹਾਂ, ਤਾਂ ਜੋ ਤਿਉਹਾਰ ਤੋਂ ਬਾਅਦ ਵੀ ਸਾਡੀ ਸਿਹਤ ਠੀਕ ਰਹੇ, ਅਸੀਂ ਆਪਣੇ ਆਪ ਨੂੰ ਬਿਮਾਰੀ ਤੋਂ ਬਚਾ ਸਕੀਏ। ਸੋ ਮੇਰੀ ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਅਸੀਂ ਤਿਉਹਾਰ ਮਨਾਉਂਦੇ ਸਮੇਂ ਜੇ ਅਸੀਂ ਬਾਜ਼ਾਰ 'ਚ ਖਰੀਦਦਾਰੀ ਕਰਨ ਲਈ ਜਾਂਦੇ ਹਾਂ, ਆਪਣੇ ਘਰਾਂ ਤੋਂ ਬਾਹਰ ਨਿਕਲਦੇ ਹਾਂ, ਤਾਂ ਅਸੀਂ ਮਾਸਕ ਜ਼ਰੂਰ ਵਰਤੀਏ। ਮਾਸਕ ਦੇ ਨਾਲ ਹੀ ਬਿਮਾਰੀ ਤੋਂ ਕਾਫੀ ਹੱਦ ਤੱਕ ਬਚਾਅ ਹੋ ਸਕਦਾ ਹੈ, ਕਿਉਂਕਿ ਜੇ ਹਰ ਵਿਅਕਤੀ ਮਾਸਕ ਪਾਏਗਾ ਤਾਂ ਬਿਮਾਰੀ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਵਿੱਚ ਫੈਲਣ ਦੇ ਚਾਂਸ ਬਹੁਤ ਘੱਟ ਜਾਂਦੇ ਹਨ। ਮਾਸਕ ਪਾ ਕੇ ਮਾਸਕ ਸਹੀ ਢੰਗ ਨਾਲ ਪਾਣਾ ਵੀ ਓਨਾ ਹੀ ਜ਼ਰੂਰੀ ਹੈ, because ਕਈ ਵਾਰੀ ਇਹ ਵੀ ਦੇਖਿਆ ਗਿਆ ਹੈ ਕਿ ਲੋਕਾਂ ਨੇ ਮਾਸਕ ਪਾਇਆ ਹੁੰਦਾ ਹੈ, ਬਟ ਉਹ ਸਿਰਫ ਆਪਣੇ ਮੂੰਹ ਦੇ ਉੱਤੇ ਇੱਕ ਕੱਪੜਾ ਰੱਖ ਲਿਆ ਹੁੰਦਾ ਹੈ, ਮਾਸਕ ਸਹੀ ਤਰੀਕੇ ਨਾਲ ਨਹੀਂ ਪਾਇਆ ਹੁੰਦਾ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਆਪਣੇ ਬਚਾਅ ਦੇ ਲਈ ਮਾਸਕ ਸਹੀ ਢੰਗ ਨਾਲ ਪਾਈਏ। ਮਾਸਕ ਤੋਂ ਬਾਅਦ ਘਰ ਤੋਂ ਬਾਹਰ ਨਿਕਲਦੇ ਹੋਏ ਕੋਸ਼ਿਸ਼ ਕਰੀਏ ਕਿ ਭੀੜ ਭਾੜ ਵਾਲੇ ਇਲਾਕੇ 'ਚ ਨਾ ਜਾਈਏ, ਲੋਕਾਂ ਤੋਂ ਦੂਰੀ ਬਣਾ ਕੇ ਰੱਖੀਏ। ਜੇ ਤਿਉਹਾਰ ਵਿੱਚ ਅਸੀਂ ਕਿਸੇ ਨੂੰ ਮਿਲਦੇ ਵੀ ਹਾਂ ਤਾਂ ਕੋਸ਼ਿਸ਼ ਕਰੀਏ ਕਿ ਇੱਕ ਦੂਰੀ ਨਾਲ, ਦੂਰ ਨਾਲ ਬੈਠ ਕੇ ਦੂਜਿਆਂ ਦਾ ਹਾਲ ਚਾਲ ਪੁੱਛੀਏ, ਦੂਰ ਨਾਲ ਥੋੜੀ ਦੂਰੀ ਬਣਾ ਕੇ ਆਪਾਂ ਤਿਉਹਾਰ ਦੀ ਖੁਸ਼ੀ ਸਾਂਝੀ ਕਰੀਏ। ਇਸ ਤੋਂ ਬਾਅਦ ਮੈਂ ਇੱਕ ਹੋਰ ਜ਼ਰੂਰੀ ਅਪੀਲ ਸਾਰਿਆਂ ਨੂੰ ਕਰਨਾ ਚਾਹੁੰਦੀ ਹਾਂ ਕਿ ਕਿਉਂਕਿ ਦੀਵਾਲੀ ਦਾ ਤਿਉਹਾਰ ਹੈ ਤੇ ਆਮ ਤੌਰ ਤੇ ਇਸ ਤਿਉਹਾਰ ਦੇ ਮੌਕੇ ਤੇ ਅਸੀਂ ਟ੍ਰੈਡੀਸ਼ਨਲੀ ਪਟਾਖੇ ਚਲਾਉਂਦੇ ਹਾਂ। ਸੋ ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਅਸੀਂ ਇਸ ਵਾਰੀ ਪ੍ਰਣ ਲਈਏ ਕਿ ਅਸੀਂ ਗ੍ਰੀਨ ਦੀਵਾਲੀ ਮਨਾਣੀ ਹੈ, ਪਟਾਖਿਆਂ ਤੋਂ ਬਿਨਾਂ ਦੀਵਾਲੀ ਮਨਾਣੀ ਹੈ। ਸਾਡੇ ਕਲਚਰ ਦੇ ਵਿੱਚ ਵੀ ਦੀਵਾਲੀ ਨੂੰ ਕਹਿੰਦੇ ਹੈ ਕਿ ਇਹ ਰੋਸ਼ਨੀ ਦਾ, ਲਾਈਟ ਦਾ ਤਿਉਹਾਰ ਹੈ। Diwali is a festival of lights and not sound. ਅੱਜ ਦੀ ਡੇਟ ਵਿੱਚ ਜਿੰਨੇ ਪਟਾਖੇ ਹੁੰਦੇ ਹਨ, ਉਹਨਾਂ ਦੇ ਨਾਲ ਬਹੁਤ ਜ਼ਿਆਦਾ ਪ੍ਰਦੂਸ਼ਣ ਹੁੰਦਾ ਹੈ। ਸੋ ਮੇਰੀ ਲੋਕਾਂ ਨੂੰ ਬੇਨਤੀ ਹੈ, ਖਾਸ ਤੌਰ ਤੇ ਬੱਚਿਆਂ ਨੂੰ ਬੇਨਤੀ ਹੈ ਕਿ ਅਸੀਂ ਕੋਸ਼ਿਸ਼ ਕਰੀਏ ਪਟਾਕਿਆਂ ਤੋਂ ਬਚੀਏ, ਪਟਾਕੇ ਨਾ ਜਲਾਈਏ ਤੇ ਇੱਕ ਗ੍ਰੀਨ ਦੀਵਾਲੀ ਮਨਾਈਏ, ਤਾਂ ਕਿ ਉਹ ਰੋਸ਼ਨੀ ਦਾ ਤਿਉਹਾਰ ਇੱਕ ਰੋਸ਼ਨੀ ਦਾ ਤਿਉਹਾਰ ਹੀ ਰਹੇ ਅਤੇ ਉਸ ਨਾਲ ਪਟਾਕਿਆਂ ਦੇ ਕਾਰਨ ਧੂੰਆਂ ਨਾ ਹੋਏ, ਪ੍ਰਦੂਸ਼ਣ ਨਾ ਹੋਏ ਅਤੇ ਸਾਡੀ ਸਿਹਤ ਤੇ ਬੁਰਾ ਪ੍ਰਭਾਵ ਨਾ ਪਏ। ਇਸ ਦੇ ਨਾਲ ਨਾਲ ਹੀ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਸਰਕਾਰ ਤੁਹਾਡੀ ਮਦਦ ਦੇ ਲਈ, ਹਰ ਤਰ੍ਹਾਂ ਦੀ ਤੁਹਾਡੀ ਸਹੂਲੀਅਤ ਦੇ ਲਈ ਸਾਰੀ ਸੁਵਿਧਾਵਾਂ ਦੇ ਰਹੀ ਹੈ। ਅਸੀਂ ਹਰ ਤਰ੍ਹਾਂ ਦੀ ਤਿਆਰੀ ਕੀਤੀ ਹੋਈ ਹੈ। ਸਾਡੀ ਟੀਮਸ ਲਗਾਤਾਰ ਸੈਂਪਲਿੰਗ ਵੀ ਕਰ ਰਹੀ ਹਨ। ਜਿੱਥੇ ਕੋਈ ਡਾਊਟਫੁਲ ਲੱਗਦਾ ਹੈ ਕਿ ਕਿਸੇ ਨੂੰ ਕੋਈ ਬਿਮਾਰੀ ਹੋ ਸਕਦੀ ਹੈ, ਕੋਈ ਵਿਅਕਤੀ ਕਿਸੇ ਦੇ ਕੰਟੈਕਟ ਵਿੱਚ ਆਇਆ ਹੈ, ਉੱਥੇ ਸੈਂਪਲਿੰਗਸ ਵੀ ਕਰ ਰਹੀ ਹਨ। ਸੋ ਸਾਡੀ ਬੇਨਤੀ ਹੈ ਕਿ ਤੁਸੀਂ ਸਾਡੀ ਟੀਮਸ ਦਾ ਸਹਿਯੋਗ ਦਿਓ। ਜੇ ਕਿਸੇ ਨੂੰ ਕੋਈ ਲੱਛਣ ਲੱਗਦੇ ਹਨ ਤਾਂ ਉਹ 104 ਤੇ ਕਾਲ ਕਰਕੇ ਆਪਣਾ ਇਲਾਜ ਕਰਾਏ, ਆਪਣਾ ਟੈਸਟ ਕਰਾਏ।
ਤੇ ਅਸੀਂ ਸਾਰੀ ਪ੍ਰੀਕਾਸ਼ਨਸ ਯੂਜ਼ ਕਰਦੇ ਹੋਏ, ਸਾਰੀ ਪ੍ਰੀਕਾਸ਼ਨਸ ਵਰਤਦੇ ਹੋਏ ਤਿਉਹਾਰ ਮਨਾਈਏ, ਤਾਂ ਜੋ ਅਸੀਂ ਆਪਣੇ ਆਪ ਨੂੰ ਬਚਾ ਕੇ ਰੱਖੀਏ। ਇਸ ਦੇ ਨਾਲ ਨਾਲ ਹੀ ਮੈਂ ਸਾਰਿਆਂ ਨੂੰ ਅੰਤ ਵਿੱਚ ਦੀਵਾਲੀ ਦੀ ਮੁਬਾਰਕਾਂ ਦੇਣਾ ਚਾਹੁੰਦੀ ਹਾਂ। ਸਾਰੇ ਨਵਾਂਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ ਦੀਵਾਲੀ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ ਅਤੇ ਆਓ ਅਸੀਂ safe, happy, clean and green Diwali ਮਨਾਈਏ। Thank you.